ਨਿਊਯਾਰਕ ਦੀ ਫੈਡਰਲ ਅਦਾਲਤ ਵਿੱਚ ਹੋਈ ਸੁਣਵਾਈ ਦੇ ਵਿੱਚ ਗੌਤਮ ਅਡਾਨੀ ਸਮੇਤ ਅੱਠ ਵਿਅਕਤੀਆਂ ਖਿਲਾਫ ਅਰਬਾਂ ਡਾਲਰਾਂ ਦੀ ਧੋਖਾਧੜੀ ਅਤੇ ਰਿਸ਼ਵਤਖੋਰੀ ਦੇ ਆਰੋਪ ਲਗਾਏ ਗਏ ਨੇ। ਯੂਨਾਈਟਿਡ ਸਟੇਟ ਅਟਾਰਨੀ ਦਫ਼ਤਰ ਦਾ ਕਹਿਣਾ ਹੈ ਕਿ ਅਡਾਨੀ ਨੇ ਭਾਰਤ ਵਿੱਚ ਸੌਰ ਊਰਜਾ ਦੇ ਨਾਲ ਸੰਬੰਧਿਤ ਠੇਕਾ ਪ੍ਰਾਪਤ ਕਰਨ ਲਈ ਭਾਰਤੀ ਅਧਿਕਾਰੀਆਂ ਨੂੰ ਢਾਈ ਸੌ ਮਿਲੀਅਨ ਡਾਲਰ ਦੀ ਰਿਸ਼ਵਤ ਦੇਣ ਦਾ ਵਾਅਦਾ ਕੀਤਾ ਸੀ। ਇਸ ਮਾਮਲੇ ਦੇ ਵਿੱਚ ਅਡਾਨੀ ਤੋਂ ਇਲਾਵਾ ਸੱਤ ਹੋਰ ਵਿਅਕਤੀਆਂ ਦੇ ਵਿੱਚ ਸਾਗਰ ਅਡਾਨੀ, ਵਨੀਤ ਐਸ ਜੈਨ, ਰਣਜੀਤ ਗੁਪਤਾ, ਸਾਇਰਲ ਕੈਬਿਨਸ, ਸੌਰਭ ਅਗਰਵਾਲ, ਦੀਪਕ ਮਲਹੋਤਰਾ ਅਤੇ ਰੂਪੇਸ਼ ਅਗਰਵਾਲ ਦੇ ਨਾਮ ਹਨ। ਅਡਾਨੀ ਦੇ ਉੱਤੇ ਦੋਸ਼ ਲੱਗੇ ਨੇ ਕਿ ਉਸਨੇ ਰਿਸ਼ਵਤ ਦੇ ਇਹਨਾਂ ਪੈਸਿਆਂ ਨੂੰ ਇਕੱਠਾ ਕਰਨ ਦੇ ਲਈ ਅਮਰੀਕੀ ਵਿਦੇਸ਼ੀ ਨਿਵੇਸ਼ਕਾਂ ਅਤੇ ਬੈਂਕਾਂ ਨੂੰ ਝੂਠ ਬੋਲਿਆ। ਸਾਗਰ ਅਤੇ ਵਨੀਤ ਅਡਾਨੀ ਗ੍ਰੀਨ ਐਨਰਜੀ ਲਿਮਟਿਡ ਦੇ ਅਧਿਕਾਰੀ ਨੇ। ਸਾਗਰ ਗੌਤਮ ਅਡਾਨੀ ਦੇ ਭਤੀਜੇ ਹਨ। ਰਾਇਟਰਸ ਦੀ ਰਿਪੋਰਟ ਦੇ ਅਨੁਸਾਰ ਗੌਤਮ ਅਡਾਨੀ ਅਤੇ ਸਾਗਰ ਦੇ ਖਿਲਾਫ ਗ੍ਰਿਫਤਾਰੀ ਵਾਰੰਟ ਜਾਰੀ ਕਰ ਦਿੱਤੇ ਗਏ ਨੇ। ਅਮਰੀਕਾ ਦੇ ਵਿੱਚ ਇਸ ਮਾਮਲੇ ਇਹ ਮਾਮਲਾ ਇਸ ਲਈ ਦਰਜ ਹੋਇਆ ਕਿਉਂਕਿ ਪ੍ਰੋਜੈਕਟ ਵਿੱਚ ਅਮਰੀਕੀ ਨਿਵੇਸ਼ਕਾਂ ਦਾ ਪੈਸਾ ਲੱਗਾ ਸੀ ਅਤੇ ਅਮਰੀਕੀ ਕਾਨੂੰਨ ਦੇ ਤਹਿਤ ਉਸ ਪੈਸੇ ਨੂੰ ਰਿਸ਼ਵਤ ਦੇ ਰੂਪ ਵਿੱਚ ਦੇਣਾ ਅਪਰਾਧ ਹੈ। ਬੁੱਧਵਾਰ ਨੂੰ ਅਡਾਨੀ ਨੇ ਵੀਹ ਸਾਲ ਦੇ ਗ੍ਰੀਨ ਬੌਂਡ ਦੀ ਵਿਕਰੀ ਤੋਂ ਛੇ ਸੌ ਮਿਲੀਅਨ ਡਾਲਰ ਇਕੱਠੇ ਕਰਨ ਦਾ ਐਲਾਨ ਕੀਤਾ ਸੀ ਅਤੇ ਇਸ ਤੋਂ ਕੁਝ ਘੰਟਿਆਂ ਦੇ ਬਾਅਦ ਹੀ ਉਸ ਦੇ ਉੱਤੇ ਧੋਖਾਧੜੀ ਦੇ ਦੋਸ਼ ਲਗਾ ਦਿੱਤੇ ਗਏ। ਦੋ ਹਜ਼ਾਰ ਵੀਹ ਤੋਂ ਦੋ ਹਜ਼ਾਰ ਚੌਵੀ ਦੇ ਦੌਰਾਨ ਅਡਾਨੀ ਸਮੇਤ ਸਾਰੇ ਦੋਸ਼ੀਆਂ ਨੇ ਭਾਰਤ ਸਰਕਾਰ ਭਾਰਤ ਸਰਕਾਰ ਦੇ ਸੌਰ ਊਰਜਾ ਠੇਕੇ ਪ੍ਰਾਪਤ ਕਰਨ ਦੇ ਲਈ ਭਾਰਤੀ ਅਧਿਕਾਰੀਆਂ ਨੂੰ ਢਾਈ ਸੌ ਮਿਲੀਅਨ ਡਾਲਰ ਦੀ ਰਿਸ਼ਵਤ ਦੇਣ ਦਾ ਵਾਅਦਾ ਕੀਤਾ ਸੀ। ਇਸ ਪ੍ਰੋਜੈਕਟ ਤੋਂ ਵੀਹ ਸਾਲਾਂ ਵਿੱਚ ਦੋ ਬਿਲੀਅਨ ਡਾਲਰ ਤੋਂ ਵੱਧ ਮੁਨਾਫੇ ਦਾ ਅਨੁਮਾਨ ਸੀ। ਅਡਾਨੀ ਨੇ ਯੋਜਨਾ ਅੱਗੇ ਵਧਾਉਣ ਦੇ ਲਈ ਇੱਕ ਭਾਰਤੀ ਸਰਕਾਰੀ ਅਧਿਕਾਰੀ ਦੇ ਨਾਲ ਮੁਲਾਕਾਤ ਕੀਤੀ। ਸਾਗਰ ਅਤੇ ਵਨੀਤ ਨੇ ਯੋਜਨਾ ਤੇ ਕੰਮ ਕਰਨ ਦੇ ਲਈ ਕਈ ਮੀਟਿੰਗਾਂ ਕੀਤੀਆਂ। ਅਦਾਲਤ ਦੇ ਵਿੱਚ ਦੱਸਿਆ ਗਿਆ ਹੈ ਕਿ ਸਾਇਰਲ ਕੈਬਿਨਸ, ਸੌਰਭ ਅਗਰਵਾਲ ਅਤੇ ਦੀਪਕ ਮਲਹੋਤਰਾ ਤੇ ਰੂਪੇਸ਼ ਅਗਰਵਾਲ ਨੇ ਰਿਸ਼ਵਤ ਯੋਜਨਾ ਦੀ ਜਾਂਚ ਨੂੰ ਰੋਕਣ ਦੇ ਲਈ ਗ੍ਰੈਂਡ ਜ਼ੂਰੀ, ਐਫ ਬੀ ਆਈ ਅਤੇ U S Securities and Exchange Commission ਦੀ ਜਾਂਚ ਨੂੰ ਰੋਕਣ ਦੀ ਸਾਜ਼ਿਸ਼ ਰਚੀ। ਇਹਨਾਂ ਚਾਰਾਂ ਨੇ ਯੋਜਨਾ ਨਾਲ ਜੁੜੇ ਈਮੇਲ ਸੁਨੇਹੇ ਅਤੇ ਵਿਸ਼ਲੇਸ਼ਣ ਮਿਟਾ ਦਿੱਤੇ। ਅਡਾਨੀ ਗ੍ਰੀਨ ਐਨਰਜੀ ਦੇ ਠੇਕੇ ਤਹਿਤ ਫੰਡ ਦੇਣ ਲਈ ਅਮਰੀਕੀ ਨਿਵੇਸ਼ਕਾਂ ਅਤੇ ਅੰਤਰਰਾਸ਼ਟਰੀ ਉਧਾਰਦਾਤਾਵਾਂ ਤੋਂ ਕੁੱਲ ਤਿੰਨ ਬਿਲੀਅਨ ਡਾਲਰ ਦੀ ਰਕਮ ਉਸਨੇ ਇਕੱਠੀ ਕੀਤੀ। ਗੌਤਮ ਅਡਾਨੀ ਦੇ ਭਤੀਜੇ ਸਾਗਰ ਅਤੇ ਬਰਾਊਨ ਯੂਨੀਵਰਸਿਟੀ ਯੂ ਐਸ ਤੋਂ ਅਰਥ ਸ਼ਾਸਤਰ ਵਿੱਚ ਉਸਨੇ ਡਿਗਰੀ ਪ੍ਰਾਪਤ ਕੀਤੀ ਹੋਈ ਹੈ। ਸਾਗਰ ਦੋ ਹਜ਼ਾਰ ਪੰਦਰਾਂ ਦੇ ਵਿੱਚ ਅਡਾਨੀ ਗਰੁੱਪ ਵਿੱਚ ਸ਼ਾਮਲ ਹੋਏ ਸਨ। ਸਾਗਰ ਅਡਾਨੀ ਇਸ ਗਰੁੱਪ ਦੇ ਊਰਜ ਊਰਜਾ ਕਾਰੋਬਾਰ ਅਤੇ ਵਿੱਤੀ ਪ੍ਰਬੰਧ ਨੂੰ ਦੇਖਦੇ ਨੇ। ਉਹ ਨਵੀਨੀਕਰਨਯੋਗ ਊਰਜਾ ਕਾਰੋਬਾਰ ਤੇ ਧਿਆਨ ਕੇਂਦਰਿਤ ਕਰਦੇ ਨੇ ਅਤੇ ਦੋ ਹਜ਼ਾਰ ਤੀਹ ਤੱਕ ਕੰਪਨੀ ਨੂੰ ਦੁਨੀਆ ਦਾ ਸਭ ਤੋਂ ਵੱਡਾ ਨਵੀਨੀਕਰਨਯੋਗ ਊਰਜਾ ਉਤਪਾਦਕ ਬਣਾਉਣ ਦੀ ਯੋਜਨਾ ਬਣਾ ਰਹੇ ਨੇ। ਭਾਵੇਂ ਭਾਰਤੀ ਅਮਰੀਕਾ ਨਿਆਂ ਵਿਭਾਗ ਦੇ ਦੋਸ਼ ਬੁੱਧਵਾਰ ਰਾਤ ਸਾਹਮਣੇ ਆਏ ਨੇ, ਪਰ ਦੋ ਦਿਨ ਪਹਿਲਾਂ ਅਠਾਰਾਂ ਨਵੰਬਰ ਨੂੰ ਅਡਾਨੀ ਐਨਰਜੀ ਦੇ ਸ਼ੇਅਰਾਂ ਵਿੱਚ ਗਿਰਾਵਟ ਦੇਖਣ ਨੂੰ ਮਿਲੀ ਸੀ। ਅਡਾਨੀ ਐਨਰਜੀ ਸੋਲਿਊਸ਼ਨਜ਼ ਦਾ ਸ਼ੇਅਰ ਇੱਕ ਪੁਆਇੰਟ ਤੇਤੀ ਪਰਸੈਂਟ ਦੀ ਗਿਰਾਵਟ ਦੇ ਨਾਲ ਬੰਦ ਹੋਇਆ। ਅਡਾਨੀ ਨੇ ਹਾਲ ਹੀ ਦੇ ਵਿੱਚ ਅਮਰੀਕਾ ਵਿੱਚ ਦਸ ਬਿਲੀਅਨ ਡਾਲਰ ਦਾ ਨਿਵੇਸ਼ ਕਰਨ ਦਾ ਐਲਾਨ ਕੀਤਾ ਸੀ ਅਤੇ ਜਿਸ ਤੋਂ ਪੰਦਰਾਂ ਹਜ਼ਾਰ ਨੌਕਰੀਆਂ ਵਧਣ ਦੀ ਉਮੀਦ ਜਤਾਈ ਗਈ ਸੀ।